ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਗਾਂਧੀ ਚੌਂਕ ਵਿੱਚ ਟ੍ਰੈਫਿਕ ਪੁਲਿਸ ਦੀ ਟੀਮ ਨੇ ਇੱਕ ਖਾਸ ਜਾਗਰੂਕਤਾ ਮੁਹਿੰਮ ਚਲਾਈ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੀ ਅਗਵਾਈ ਵਿੱਚ ਪੁਲਿਸ ਕਰਮੀਆਂ ਨੇ ਬਿਨਾਂ ਹੈਲਮੇਟ ਸਕੂਟੀ ਚਲਾਉਣ ਵਾਲੀਆਂ ਕੁੜੀਆਂ ਨੂੰ ਰੋਕ ਕੇ ਨਾ ਸਿਰਫ ਟ੍ਰੈਫਿਕ ਨਿਯਮਾਂ ਬਾਰੇ ਸਮਝਾਇਆ, ਬਲਕਿ ਉਹਨਾਂ ਨੂੰ ਹੈਲਮੇਟ ਵੀ ਵੰਡੇ ਗਏ। ਬ੍ਰਹਮਦੱਤ ਨੇ ਦੱਸਿਆ ਕਿ ਇਹ ਮੁਹਿੰਮ ਲੋਕਾਂ ਵਿੱਚ ਸੜਕ ਸੁਰੱਖਿਆ ਦੀ ਜਾਗਰੂਕਤਾ ਫੈਲਾਉਣ ਲਈ ਚਲਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਹੈਲਮੇਟ ਪਾਣਾ ਸਿਰਫ ਚਲਾਨ ਤੋਂ ਬਚਣ ਲਈ ਨਹੀਂ ਹੁੰਦਾ, ਸਗੋਂ ਆਪਣੀ ਜਾਨ ਦੀ ਸੁਰੱਖਿਆ ਲਈ ਵੀ ਜ਼ਰੂਰੀ ਹੈ। ਇਲਾਕੇ ਦੇ ਲੋਕਾਂ ਨੇ ਵੀ ਟ੍ਰੈਫਿਕ ਪੁਲਿਸ ਦੀ ਇਸ ਪਹਿਲ ਦੀ ਬੜੀ ਸਰਾਹਨਾ ਕੀਤੀ ਅਤੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰਯਾਸ ਨੌਜਵਾਨਾਂ ਵਿੱਚ ਟ੍ਰੈਫਿਕ ਨਿਯਮਾਂ ਦਾ ਅਹਿਸਾਸ ਪੈਦਾ ਕਰਦੇ ਨੇ।
ਟ੍ਰੈਫਿਕ ਪੁਲਿਸ ਵੱਲੋਂ ਇੱਕ ਨਿਵੇਕਲੀ ਪਹਿਲ ਜਿਹੜੀ ਮਹਿਲਾਵਾਂ ਨੂੰ ਹੈਲਮਟ ਦਿੱਤੇ ਜਾ ਰਿਹਾ ਔਰ ਅਵੇਅਰ ਕੀਤਾ ਜਾ ਰਿਹਾ, ਸਰ ਕੀ ਕਹਿਣਾ ਇਹਦੇ ਬਾਰੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਅਹ, ਦੇਖਿਆ ਗਿਆ ਬਾਜ਼ਾਰ ਦੇ ਵਿੱਚ ਕਿ ਕੁੜੀਆਂ ਜਿਹੜੀਆਂ ਨੇ, ਲੜਕੀਆਂ ਨੇ, ਉਹ ਹੈਲਮਟ ਤੋਂ ਬਿਨਾਂ ਹੀ ਬਾਜ਼ਾਰ ਦੇ ਵਿੱਚ ਸਕੂਟਰੀਆਂ ਚਲਾਉਂਦੀਆਂ ਨੇ। ਤੇ ਅੱਜ ਆਪਾਂ ਸੋਚਿਆ ਵੀ ਜਿਹੜੀਆਂ ਲੜਕੀਆਂ ਨੇ, ਇਹਨਾਂ ਨੂੰ ਸਪੈਸ਼ਲ ਹੈਲਮਟ ਦੇ ਕੇ ਤੇ ਇਹਨਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਕਿ ਇਹ ਬਾਜ਼ਾਰ ਦੇ ਵਿੱਚ ਜਿਹੜੇ ਬਿਨਾਂ ਹੈਲਮਟ ਤੋਂ ਆਉਂਦੀਆਂ ਨੇ ਜਾਂ ਐਕਸੀਡੈਂਟ ਹੋ ਰਹੇ ਨੇ, ਨਾ ਹੋਣ। ਹਾਂਜੀ, ਔਰ ਇਹਨਾਂ ਨੂੰ ਕਾਫੀ ਅਸੀਂ ਤੁਹਾਡੇ ਸਾਹਮਣੇ ਹੈਲਮਟ ਵੀ ਤਕਸੀਮ ਕਰ ਰਹੇ ਹਾਂ ਔਰ ਇਹਨਾਂ ਨੂੰ ਬਰੀਫ ਵੀ ਕਰ ਰਹੇ ਹਾਂ।
ਸਰ, ਟ੍ਰੈਫਿਕ ਪੁਲਿਸ ਵੱਲੋਂ ਅਲੱਗ-ਅਲੱਗ ਸਮੇਂ ਦੇ ਉੱਤੇ ਨਿਵੇਕਲੀਆਂ ਪਹਿਲਾਂ ਜਿਹੜੀ ਕੀਤੀ ਜਾਂਦੀਆਂ, ਕਦੇ ਗਰੀਬਾਂ ਨੂੰ ਕੱਪੜੇ ਵਗੈਰਾ ਦਿੱਤੇ ਜਾਂਦੇ ਆ। ਸਰ, ਇੱਥੇ ਇਹ ਉਪਰਾਲੇ ਨੂੰ ਸ਼ਲਾਘਾ ਜਿਹੜੀ ਹੈ ਸ਼ਹਿਰ ਵਾਸੀ ਕਰਦੇ ਆ, ਤੁਸੀਂ ਕਿੱਦਾਂ ਦੇਖਦੇ ਹੋ ਸਰ ਇਹਨੂੰ?
ਚਲੋ, ਬਹੁਤ ਵਧੀਆ ਗੱਲ ਹੈ। ਅਸੀਂ ਤੇ ਆਪਣੀ ਡਿਊਟੀ ਜਿਹੜੀ ਉਹ ਕਰ ਰਹੇ ਹਾਂ ਜੀ ਆਪਣੀ ਤਨਦੇਹੀ ਨਾਲ, ਤੇ ਬਾਕੀ ਜੇ ਲੋਕਾਂ ਨੂੰ ਸਾਡਾ ਚੰਗਾ ਲੱਗ ਰਿਹਾ ਕੰਮ ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਹਾਂਜੀ।
ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਗਾਂਧੀ ਚੌਂਕ ਵਿੱਚ ਟ੍ਰੈਫਿਕ ਪੁਲਿਸ ਦੀ ਟੀਮ ਨੇ ਇੱਕ ਖਾਸ ਜਾਗਰੂਕਤਾ ਮੁਹਿੰਮ ਚਲਾਈ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੀ ਅਗਵਾਈ ਵਿੱਚ ਪੁਲਿਸ ਕਰਮੀਆਂ ਨੇ ਬਿਨਾਂ ਹੈਲਮੇਟ ਸਕੂਟੀ ਚਲਾਉਣ ਵਾਲੀਆਂ ਕੁੜੀਆਂ ਨੂੰ ਰੋਕ ਕੇ ਨਾ ਸਿਰਫ ਟ੍ਰੈਫਿਕ ਨਿਯਮਾਂ ਬਾਰੇ ਸਮਝਾਇਆ, ਬਲਕਿ ਉਹਨਾਂ ਨੂੰ ਹੈਲਮੇਟ ਵੀ ਵੰਡੇ ਗਏ। ਬ੍ਰਹਮਦੱਤ ਨੇ ਦੱਸਿਆ ਕਿ ਇਹ ਮੁਹਿੰਮ ਲੋਕਾਂ ਵਿੱਚ ਸੜਕ ਸੁਰੱਖਿਆ ਦੀ ਜਾਗਰੂਕਤਾ ਫੈਲਾਉਣ ਲਈ ਚਲਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਹੈਲਮੇਟ ਪਾਣਾ ਸਿਰਫ ਚਲਾਨ ਤੋਂ ਬਚਣ ਲਈ ਨਹੀਂ ਹੁੰਦਾ, ਸਗੋਂ ਆਪਣੀ ਜਾਨ ਦੀ ਸੁਰੱਖਿਆ ਲਈ ਵੀ ਜ਼ਰੂਰੀ ਹੈ। ਇਲਾਕੇ ਦੇ ਲੋਕਾਂ ਨੇ ਵੀ ਟ੍ਰੈਫਿਕ ਪੁਲਿਸ ਦੀ ਇਸ ਪਹਿਲ ਦੀ ਬੜੀ ਸਰਾਹਨਾ ਕੀਤੀ ਅਤੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰਯਾਸ ਨੌਜਵਾਨਾਂ ਵਿੱਚ ਟ੍ਰੈਫਿਕ ਨਿਯਮਾਂ ਦਾ ਅਹਿਸਾਸ ਪੈਦਾ ਕਰਦੇ ਨੇ।
ਟ੍ਰੈਫਿਕ ਪੁਲਿਸ ਵੱਲੋਂ ਇੱਕ ਨਿਵੇਕਲੀ ਪਹਿਲ ਜਿਹੜੀ ਮਹਿਲਾਵਾਂ ਨੂੰ ਹੈਲਮਟ ਦਿੱਤੇ ਜਾ ਰਿਹਾ ਔਰ ਅਵੇਅਰ ਕੀਤਾ ਜਾ ਰਿਹਾ, ਸਰ ਕੀ ਕਹਿਣਾ ਇਹਦੇ ਬਾਰੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਅਹ, ਦੇਖਿਆ ਗਿਆ ਬਾਜ਼ਾਰ ਦੇ ਵਿੱਚ ਕਿ ਕੁੜੀਆਂ ਜਿਹੜੀਆਂ ਨੇ, ਲੜਕੀਆਂ ਨੇ, ਉਹ ਹੈਲਮਟ ਤੋਂ ਬਿਨਾਂ ਹੀ ਬਾਜ਼ਾਰ ਦੇ ਵਿੱਚ ਸਕੂਟਰੀਆਂ ਚਲਾਉਂਦੀਆਂ ਨੇ। ਤੇ ਅੱਜ ਆਪਾਂ ਸੋਚਿਆ ਵੀ ਜਿਹੜੀਆਂ ਲੜਕੀਆਂ ਨੇ, ਇਹਨਾਂ ਨੂੰ ਸਪੈਸ਼ਲ ਹੈਲਮਟ ਦੇ ਕੇ ਤੇ ਇਹਨਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਕਿ ਇਹ ਬਾਜ਼ਾਰ ਦੇ ਵਿੱਚ ਜਿਹੜੇ ਬਿਨਾਂ ਹੈਲਮਟ ਤੋਂ ਆਉਂਦੀਆਂ ਨੇ ਜਾਂ ਐਕਸੀਡੈਂਟ ਹੋ ਰਹੇ ਨੇ, ਨਾ ਹੋਣ। ਹਾਂਜੀ, ਔਰ ਇਹਨਾਂ ਨੂੰ ਕਾਫੀ ਅਸੀਂ ਤੁਹਾਡੇ ਸਾਹਮਣੇ ਹੈਲਮਟ ਵੀ ਤਕਸੀਮ ਕਰ ਰਹੇ ਹਾਂ ਔਰ ਇਹਨਾਂ ਨੂੰ ਬਰੀਫ ਵੀ ਕਰ ਰਹੇ ਹਾਂ।
ਸਰ, ਟ੍ਰੈਫਿਕ ਪੁਲਿਸ ਵੱਲੋਂ ਅਲੱਗ-ਅਲੱਗ ਸਮੇਂ ਦੇ ਉੱਤੇ ਨਿਵੇਕਲੀਆਂ ਪਹਿਲਾਂ ਜਿਹੜੀ ਕੀਤੀਆਂ ਜਾਂਦੀਆਂ, ਕਦੇ ਗਰੀਬਾਂ ਨੂੰ ਕੱਪੜੇ ਵਗੈਰਾ ਦਿੱਤੇ ਜਾਂਦੇ ਆ। ਸਰ, ਇੱਥੇ ਇਹ ਉਪਰਾਲੇ ਨੂੰ ਸ਼ਲਾਘਾ ਜਿਹੜੀ ਹੈ ਸ਼ਹਿਰ ਵਾਸੀ ਕਰਦੇ ਆ, ਤੁਸੀਂ ਕਿੱਦਾਂ ਦੇਖਦੇ ਹੋ ਸਰ ਇਹਨੂੰ?
ਸਰ, ਉਹ ਬਹੁਤ ਵਧੀਆ ਗੱਲ ਹੈ। ਅਸੀਂ ਤੇ ਆਪਣੀ ਡਿਊਟੀ ਜਿਹੜੀ ਉਹ ਕਰ ਰਹੇ ਹਾਂ ਜੀ ਆਪਣੀ ਤਨਦੇਹੀ ਨਾਲ, ਤੇ ਬਾਕੀ ਜੇ ਲੋਕਾਂ ਨੂੰ ਸਾਡਾ ਚੰਗਾ ਲੱਗ ਰਿਹਾ ਕੰਮ ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਹਾਂਜੀ।
ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਗਾਂਧੀ ਚੌਂਕ ਵਿੱਚ ਟ੍ਰੈਫਿਕ ਪੁਲਿਸ ਦੀ ਟੀਮ ਨੇ ਇੱਕ ਖਾਸ ਜਾਗਰੂਕਤਾ ਮੁਹਿੰਮ ਚਲਾਈ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੀ ਅਗਵਾਈ ਵਿੱਚ ਪੁਲਿਸ ਕਰਮੀਆਂ ਨੇ ਬਿਨਾਂ ਹੈਲਮੇਟ ਸਕੂਟੀ ਚਲਾਉਣ ਵਾਲੀਆਂ ਕੁੜੀਆਂ ਨੂੰ ਰੋਕ ਕੇ ਨਾ ਸਿਰਫ ਟ੍ਰੈਫਿਕ ਨਿਯਮਾਂ ਬਾਰੇ ਸਮਝਾਇਆ, ਬਲਕਿ ਉਹਨਾਂ ਨੂੰ ਹੈਲਮੇਟ ਵੀ ਵੰਡੇ ਗਏ। ਬ੍ਰਹਮਦੱਤ ਨੇ ਦੱਸਿਆ ਕਿ ਇਹ ਮੁਹਿੰਮ ਲੋਕਾਂ ਵਿੱਚ ਸੜਕ ਸੁਰੱਖਿਆ ਦੀ ਜਾਗਰੂਕਤਾ ਫੈਲਾਉਣ ਲਈ ਚਲਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਹੈਲਮੇਟ ਪਾਣਾ ਸਿਰਫ ਚਲਾਨ ਤੋਂ ਬਚਣ ਲਈ ਨਹੀਂ ਹੁੰਦਾ, ਸਗੋਂ ਆਪਣੀ ਜਾਨ ਦੀ ਸੁਰੱਖਿਆ ਲਈ ਵੀ ਜ਼ਰੂਰੀ ਹੈ। ਇਲਾਕੇ ਦੇ ਲੋਕਾਂ ਨੇ ਵੀ ਟ੍ਰੈਫਿਕ ਪੁਲਿਸ ਦੀ ਇਸ ਪਹਿਲ ਦੀ ਬੜੀ ਸਰਾਹਨਾ ਕੀਤੀ ਅਤੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰਯਾਸ ਨੌਜਵਾਨਾਂ ਵਿੱਚ ਟ੍ਰੈਫਿਕ ਨਿਯਮਾਂ ਦਾ ਅਹਿਸਾਸ ਪੈਦਾ ਕਰਦੇ ਨੇ।
ਟ੍ਰੈਫਿਕ ਪੁਲਿਸ ਵੱਲੋਂ ਇੱਕ ਨਿਵੇਕਲੀ ਪਹਿਲ ਜਿਹੜੀ ਮਹਿਲਾਵਾਂ ਨੂੰ ਹੈਲਮਟ ਦਿੱਤੇ ਜਾ ਰਿਹਾ ਔਰ ਅਵੇਅਰ ਕੀਤਾ ਜਾ ਰਿਹਾ, ਸਰ ਕੀ ਕਹਿਣਾ ਇਹਦੇ ਬਾਰੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਅਹ, ਦੇਖਿਆ ਕਿ ਬਾਜ਼ਾਰ ਦੇ ਵਿੱਚ ਵੀ ਕੁੜੀਆਂ ਜਿਹੜੀਆਂ ਨੇ, ਲੜਕੀਆਂ ਨੇ, ਉਹ ਹੈਲਮਟ ਤੋਂ ਬਿਨਾਂ ਹੀ ਬਾਜ਼ਾਰ ਦੇ ਵਿੱਚ ਸਕੂਟਰੀਆਂ ਚਲਾਉਂਦੀਆਂ ਨੇ, ਤੇ ਅੱਜ ਆਪਾਂ ਸੋਚਿਆ ਵੀ ਜਿਹੜੀਆਂ ਲੜਕੀਆਂ ਨੇ ਇਹਨਾਂ ਨੂੰ ਸਪੈਸ਼ਲ ਹੈਲਮਟ ਦੇ ਕੇ ਇਹਨਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਕਿ ਇਹ ਬਾਜ਼ਾਰ ਦੇ ਵਿੱਚ ਜਿਹੜੇ ਬਿਨਾਂ ਹੈਲਮਟ ਤੋਂ ਆਉਂਦੀਆਂ ਨੇ ਜਾਂ ਐਕਸੀਡੈਂਟ ਹੋ ਰਹੇ ਨੇ, ਨਾ ਹੋਣ। ਹਾਂਜੀ, ਔਰ ਇਹਨਾਂ ਨੂੰ ਕਾਫੀ ਅਸੀਂ ਤੁਹਾਡੇ ਸਾਹਮਣੇ ਹੈਲਮਟ ਵੀ ਤਕਸੀਮ ਕਰ ਰਹੇ ਹਾਂ ਔਰ ਇਹਨਾਂ ਨੂੰ ਬਰੀਫ ਵੀ ਕਰ ਰਹੇ ਹਾਂ।
ਸਰ, ਟ੍ਰੈਫਿਕ ਪੁਲਿਸ ਵੱਲੋਂ ਅਲੱਗ-ਅਲੱਗ ਸਮੇਂ ਦੇ ਉੱਤੇ ਨਿਵੇਕਲੀਆਂ ਪਹਿਲਾਂ ਜਿਹੜੀ ਕੀਤੀਆਂ ਜਾਂਦੀਆਂ, ਕਦੇ ਗਰੀਬਾਂ ਨੂੰ ਕੱਪੜੇ ਵਗੈਰਾ ਦਿੱਤੇ ਜਾਂਦੇ ਆ। ਸਰ, ਇੱਥੇ ਇਹ ਉਪਰਾਲੇ ਨੂੰ ਸ਼ਲਾਘਾ ਜਿਹੜੀ ਹੈ ਸ਼ਹਿਰ ਵਾਸੀ ਕਰਦੇ ਆ, ਤੁਸੀਂ ਕਿੱਦਾਂ ਦੇਖਦੇ ਹੋ ਸਰ ਇਹਨੂੰ?
ਸਰ, ਉਹ ਬਹੁਤ ਵਧੀਆ ਗੱਲ ਹੈ। ਅਸੀਂ ਤੇ ਆਪਣੀ ਡਿਊਟੀ ਜਿਹੜੀ ਉਹ ਕਰ ਰਹੇ ਹਾਂ ਜੀ ਆਪਣੀ ਤਨਦੇਹੀ ਨਾਲ, ਤੇ ਬਾਕੀ ਜੇ ਲੋਕਾਂ ਨੂੰ ਸਾਡਾ ਚੰਗਾ ਲੱਗ ਰਿਹਾ ਕੰਮ ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਹਾਂਜੀ।